ਮੈਂ ਇੱਕ ਵਾਰ ਫਿਰ ਤੋਂ ਵਰਲਡ ਆਫ ਇਲੈਕਟ੍ਰੋਨਿਕਸ ਆਇਆਂਗਾ, ਜਿੱਥੇ ਕਿ ਹਰ ਇੱਕ ਇਲੈਕਟ੍ਰੋਨਿਕਸ ਦੀ ਤਮਾਮ ਚੀਜ਼ਾਂ ਇਹਨਾਂ ਕੋਲ ਅਵੇਲੇਬਲ ਨੇ। ਤੇ ਆ ਤੁਸੀਂ ਦੇਖ ਹੀ ਸਕਦੇ ਹੋਗੇ ਕਿ ਡੇਟ ਆਫ ਗਿਫਟ, ਯਾਨੀ ਕਿ ਜਿਹੜਾ ਕੂਪਨ ਪਹਿਲਾਂ ਨਿਕਲਿਆ ਸੀ ਉਹ Sangrur ਹੀ ਨਿਕਲਿਆ ਸੀ ਸਕੂਟੀ ਦਾ, ਤੇ ਹੁਣ ਦੂਸਰਾ ਜਿਹੜਾ ਗੋਆ ਦਾ ਕੂਪਨ ਉਹ ਵੀ ਨਿਕਲ ਚੁੱਕਿਆ। ਤੇ ਸਾਰੀ ਗੱਲਬਾਤ ਕਰਦੇ ਹਾਂ ਇੱਥੋਂ ਦੇ ਓਨਰ ਨਾਲ। ਸਰ, ਜਿਹੜਾ ਗੋਆ ਦਾ ਟੂਰ ਹੈ ਫਿਰ ਉਹ ਕਿਹਨੂੰ ਨਿਕਲਿਆ?
ਸਰ, ਗੋਆ ਦਾ ਟੂਰ ਆਪਣਾ ਲੁਧਿਆਣੇ ਮਿਸ ਨੰਦਨੀ ਗੋਗੀਆ ਜੀ ਨੂੰ ਨਿਕਲੇ ਜੀ, ਦੋ ਦਿਨ ਪਹਿਲਾਂ ਹੀ ਨਿਕਲੇ ਜੀ ਜਿਹੜਾ ਆਪਣੇ ਲਾਂਚ।
ਓਕੇ ਓਕੇ, ਦੋ ਦਿਨ ਪਹਿਲਾਂ ਹੀ ਨਿਕਲ।
ਹਾਂਜੀ ਹਾਂਜੀ ਸਰ।
ਓਕੇ ਓਕੇ, ਸੋ ਹੁਣ ਅੱਗੇ ਟੂਰ ਹੈ ਜਿਹੜਾ ਉਹ ਕੂਪਨ ਹੈ ਜਿਹੜਾ ਉਹ ਅੱਗੇ ਕੀ ਪ੍ਰਾਈਸ ਹੈ ਉਸਦਾ? ਆ ਮੈਂ ਦੇਖ ਰਿਹਾ DUBAI ਲੱਗ ਰਿਹਾ ਮੈਨੂੰ।
ਸਰ, ਅਗਲਾ ਟੂਰ ਆਪਣਾ DUBAI ਦਾ ਜੀ, ਆਫਟਰ ਵੈਲੈਂਟਾਈਨ ਡੇ, ਚੌਦਾਂ ਫਰਵਰੀ ਤੋਂ ਬਾਅਦ ਹੈ।
ਓਕੇ ਓਕੇ
ਹਾਂ, ਇਸ ਦੇ ਵਿੱਚ ਸਰ ਆਪਣੀਆਂ ਤਿੰਨ ਰਾਤਾਂ ਚਾਰ ਦਿਨ ਨੇ ਜੀ।
ਓਕੇ
ਫ੍ਰੀ ਆਫ ਕੋਸਟ ਹੈ, ਫਲਾਈਟ ਦਾ ਖਰਚਾ ਆਪਣਾ, ਵਿੱਚ ਹੀ ਹੋਟਲ ਦਾ ਖਰਚਾ ਆਪਣਾ ਜੀ। ਮਤਲਬ ਐਂ ਵੀ ਆਪਾਂ ਇਕੱਲਾ ਦਿੱਲੀ ਤੱਕ ਹੀ ਪਹੁੰਚਣਾ, ਮਤਲਬ ਆਪਣੇ ਕੱਪੜੇ ਪੈਕ ਕਰੋ ਤਾਂ ਦਿੱਲੀ ਤੱਕ ਪਹੁੰਚੋ, ਉਸ ਤੋਂ ਬਾਅਦ ਸਾਰਾ ਖਰਚਾ ਸਾਡਾ ਹੈ ਜੀ।
ਓਕੇ, ਕੀ ਚੀਜ਼ ਖਰੀਦਣੀ ਹੈ ਤੇ ਫਿਰ ਤੁਸੀਂ ਕੂਪਨ ਪਾ ਦੋਗੇ?
ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ।
ਠੀਕ ਹੈ ਠੀਕ ਹੈ,
ਮਤਲਬ ਆਪਾਂ ਕੋਈ ਵੀ ਚੀਜ਼ ਪਰਚੇਜ਼ ਕਰ ਸਕਦੇ ਹਾਂ, ਛੋਟੀ ਚਾਹੇ ਬੜੀ, ਹਰੇਕ ਚੀਜ਼ ਨਾਲ ਆਪਾਂ ਇੱਕ ਕੂਪਨ ਜ਼ਰੂਰ ਦੇਵਾਂਗੇ ਜੀ।
ਬਿਲਕੁਲ। ਸੋ ਦੋਸਤੋ, ਨਾਲ ਦੇਖ ਵੀ ਸਕਦੇ ਹੋ ਕਿ ਇਹਨਾਂ ਦੇ ਜਿਹੜੇ ਆਊਟਲੈਟਸ ਨੇ ਲੁਧਿਆਣਾ, Sangrur, ਪਟਿਆਲਾ, ਮਲੇਰਕੋਟਲਾ, ਧੂਰੀ, ਨਾਭਾ, ਬਰਨਾਲਾ, ਕਾਫੀ ਅੱਛਾ ਇਹਨਾਂ ਨੇ ਐਕਸਪੈਂਡੀਚਰ ਕੀਤਾ ਹੋਇਆ। ਸੋ ਹੁਣ
ਇਸ ਦੇ ਵਿੱਚ ਆਪਣੇ ਕੋਲ ਮਤਲਬ ਵਾਈਡ ਰੇਂਜ ਆ ਜਾਂਦੀ ਹੈ, ਤਿੰਨ ਲੀਟਰ 'ਚ ਆ ਜਾਂਦਾ, ਪੱਚੀ ਲੀਟਰ 'ਚ ਆ ਜਾਂਦਾ, ਪੰਦਰਾਂ ਲੀਟਰ 'ਚ ਆ ਜਾਂਦਾ।
ਹੂੰ
ਸਾਰੇ ਮਤਲਬ ਬ੍ਰਾਂਡਸ ਦੇ ਵਿੱਚ ਹੈਗੇ ਨੇ ਆਪਣੇ, ਫੁੱਲ ਵਾਰੰਟੀਆਂ ਨੇ, ਚਾਰ ਸਾਲ ਦੀ ਫੁੱਲ ਵਾਰੰਟੀ ਹੈ, ਸੱਤ ਸਾਲ ਦੀ ਟੈਂਕ ਹੈ। ਸਾਰਿਆਂ ਨਾਲੋਂ ਵੱਡੀ ਇਸ ਦੇ ਵਿੱਚ ਸਟੀਲ ਰੋਡ ਹੈ, ਸ਼ੋਰਾ ਨਹੀਂ ਲੱਗਦਾ ਜਿਹੜੀ ਆਮ ਕਰਕੇ ਆਪਣੇ ਹੁੰਦਾ ਜੀ।
ਹਾਂ, ਇਹ ਬੜੀ ਦਿੱਕਤ ਹੁੰਦੀ ਹੈ ਸ਼ੋਰੇ ਦੀ।
ਹਾਂ ਹਾਂ, ਕੰਪਨੀ ਵੱਲੋਂ ਫੁੱਲ ਅਪਰੂਵਡ ਨੇ, ਮਤਲਬ ਨਾ ਹੀ ਕਰੰਟ ਲੱਗੇ ਨਾ ਹੀ ਸ਼ੋਰਾ ਲੱਗੇ।
ਹੂੰ
ਥ੍ਰੀ ਸੈਗਮੈਂਟਸ ਨੇ, ਆਮ ਦੇ ਵਿੱਚ ਇੱਕ ਹੁੰਦੀ ਹੈ, ਇਸ 'ਚ ਥ੍ਰੀ ਸੈਗਮੈਂਟਸ ਨੇ ਜੀ।
ਠੀਕ ਹੈ।
ਹਾਂ, ਫੁੱਲ
ਸੋ ਹੁਣ ਇਹਨਾਂ ਦਾ ਅਪਰ ਸੈਕਸ਼ਨ ਹੈ ਤੇ ਮੈਂ ਦੇਖ ਰਿਹਾ, ਕਿਆ ਬਾਤ ਹੈ ਜੀ, ਵਧੀਆ ਅੱਗ ਤੁਸੀਂ ਮਚਾਈ ਹੋਈ ਹੈਗੀ, ਗਰਮੈਸ਼ ਵੀ ਆ ਰਹੀ ਹੈ, ਗਰਮੈਸ਼ ਆ ਰਹੀ ਹੈ ਕੁਆਲਿਟੀ ਦੀ।
ਜੀ। ਆਪਣੇ ਕੋਲ Samsung, Panasonic, T C L ਤੇ ਹੋਰ ਵੀ ਕਾਫੀ ਬ੍ਰਾਂਡਸ ਨੇ, ਅਲੱਗ-ਅਲੱਗ ਰੇਂਜ 'ਚ, ਅਲੱਗ-ਅਲੱਗ ਵਾਈਡ ਰੇਂਜ 'ਚ ਆਪਣੇ ਕੋਲ ਐਲ ਸੀ ਡੀਆਂ ਲੱਗੀਆਂ ਹੋਈਆਂ ਨੇ ਜੀ।
ਹੂੰ
ਇਹ ਆਪਣੀ ਪਚੱਤਰ ਇੰਚੀ ਆ ਗਈ ਜੀ, Samsung ਦੀ ਐਲ ਸੀ ਡੀ ਆ ਗਈ।
ਓਕੇ,
ਇਹ ਆਪਣੀ ਤਰਤਾਲੀ ਇੰਚੀ ਆ ਗਈ Samsung ਦੀ ਐਲ ਸੀ ਡੀ ਜੀ।
ਹੂੰ
ਇਹ ਆਪਣੀ ਪੈਂਹਠ ਇੰਚੀ 'ਚ ਆ ਗਈ ਜੀ Samsung ਦੀ ਐਲ ਸੀ ਡੀ ਜੀ।
ਕਿਆ ਬਾਤ ਹੈ,
ਇਹ ਨਾਲ ਹੀ ਆਪਣੀ ਬੱਤੀ ਇੰਚੀ 'ਚ ਆ ਗਈ Samsung ਦੀ ਐਲ ਸੀ ਡੀ ਜੀ। ਇਸ ਦੇ ਵਿੱਚ QLED ਆ ਗਈ, ਅਲਟਰਾ ਐਚ ਡੀ ਆ ਗਈਆਂ, ਕਾਫੀ ਸਾਰੀ ਵੈਰਾਈਟੀਜ਼ ਨੇ ਅਲੱਗ-ਅਲੱਗ ਜੀ। ਇਹ ਆਪਣੇ ਕੋਲ Panasonic 'ਚ ਆ ਗਈ ਸਰ ਪਚੱਤਰ ਇੰਚੀ, ਪੈਂਹਠ ਇੰਚੀ 'ਚ ਆ ਗਈ ਸਰ T C L ਦੀ ਆ ਗਈ, ਨਾਲ ਹੀ ਪਚੱਤਰ ਇੰਚੀ ਫਿਰ T C L ਦੀ ਆ ਗਈ ਜੀ, ਪਚਵੰਜਾ ਇੰਚੀ T C L ਦੀ ਆ ਗਈ ਸਰ।
ਪੂਰਾ ਐ ਲੱਗ ਰਿਹਾ ਵੀ।
ਮਤਲਬ ਸਾਰਿਆਂ ਦੀ ਫੁੱਲ ਵਾਰੰਟੀ ਹੈ ਦੋ ਸਾਲ ਦੀ ਜੀ, ਕੰਪਨੀ ਵੱਲੋਂ ਇੰਸਟਾਲੇਸ਼ਨ ਫ੍ਰੀ ਆਫ ਕੋਸਟ ਹੈ ਜੀ। ਸਾਡੇ ਰੇਟ ਵੀ ਘੱਟੋ ਘੱਟ ਨੇ, ਬਾਕੀਆਂ ਨਾਲੋਂ ਇਹ ਵੀ ਫਰਕ ਹੈ ਜੀ।
ਨਹੀਂ ਬਿਲਕੁਲ, ਉਹ ਤਾਂ ਦੇਖੋ ਚੀਜ਼ ਦਾ ਹੈ ਹੀ ਕਿ ਤੁਹਾਡੇ ਵੱਲੋਂ ਕਿ ਰੇਟ ਵੀ ਉਵੇਂ ਦੇ ਨੇ ਤੇ ਕੁਆਲਿਟੀ ਵੀ ਤੁਸੀਂ ਦੇ ਰਹੇ ਹੋ, ਕਿਉਂਕਿ ਬ੍ਰਾਂਡ 'ਚ ਤੁਸੀਂ ਕੰਮ ਕਰ ਰਹੇ ਹੋਗੇ।
ਹਾਂਜੀ ਹਾਂਜੀ। ਆਪਣੇ ਕੋਲ ਏਸੀ ਦੇ ਵਿੱਚ ਵਾਈਡ ਰੇਂਜ ਹੈ, ਬਲੂ ਸਟਾਰ ਹੋ ਗਿਆ, ਹਿਟਾਚੀ ਹੋ ਗਿਆ, ਪੈਨਾਸੋਨਿਕ ਹੋ ਗਿਆ ਜੀ।
ਹੂੰ
ਇੱਕ ਟਨ ਤੋਂ ਲੈ ਕੇ ਦੋ ਪੁਆਇੰਟ ਦੋ ਟਨ ਤੱਕ ਆਪਣੇ ਕੋਲ ਵਾਈਡ ਰੇਂਜ ਹੈ।
ਜਿਵੇਂ ਹੁਣ ਠੰਡ ਚੱਲ ਰਹੀ ਜੀ, ਇਸ ਤੇ ਕੁਝ ਹੈਗੇ ਨੇ ਡਿਸਕਾਊਂਟ ਵਗੈਰਾ?
ਬਿਲਕੁਲ ਹੈਗੇ ਨੇ ਸਰ। ਆਹ ਦੇਖੋ, ਸਤਾਹਠ ਹਜ਼ਾਰ ਵਾਲਾ ਸਤਵੰਜਾ ਹਜ਼ਾਰ ਦਾ ਜੀ, ਦੋ ਟਨ ਦਾ।
ਓਕੇ।
ਦੋ ਪੁਆਇੰਟ ਦੋ ਟਨ ਦਾ ਨੱਬੇ ਹਜ਼ਾਰ ਵਾਲਾ ਸਾਢੇ ਪਝੱਤਰ ਹਜ਼ਾਰ ਦਾ ਜੀ। ਆ ਰਿਹਾ ਜੀ ਆਪਣੇ ਕੋਲ ਹੋਟ ਐਂਡ ਕੋਲਡ ਜੀ, ਬਹੱਤਰ ਹਜ਼ਾਰ ਵਾਲਾ ਆਪਾਂ ਨੂੰ ਅਠਤਾਲੀ ਹਜ਼ਾਰ ਦਾ ਪੈ ਜਾਏਗਾ ਜੀ। ਆਫਰਸ ਸਾਰਿਆਂ ਨਾਲ ਹੀ ਹੈਗੀਆਂ ਨੇ ਜੀ, ਵੱਧ ਤੋਂ ਵੱਧ ਆਫਰਸ ਨੇ। ਆਪਣੇ ਕੋਲ ਸੈਮਸੰਗ, ਪੈਨਾਸੋਨਿਕ, ਵਰਲਪੂਲ ਤਿੰਨ ਬ੍ਰਾਂਡਸ ਦੇ ਫਰਿੱਜ ਨੇ, ਅਲੱਗ-ਅਲੱਗ ਵੈਰਾਈਟੀਜ਼ ਦੇ ਵਿੱਚ ਅਲੱਗ-ਅਲੱਗ ਰੇਂਜ ਹੈ।
ਜੀ।
ਵਰਲਪੂਲ ਦੇ ਵਿੱਚ ਆ ਗਿਆ ਸਰ, ਦੋ ਸੌ ਛੱਤੀ ਲੀਟਰਸ ਦੇ ਵਿੱਚ ਆ ਗਿਆ, ਇੱਕ ਸਾਲ ਦੀ ਫੁੱਲ ਵਾਰੰਟੀ ਹੈ, ਦਸ ਸਾਲ ਦੀ ਕੰਪਰੈਸ਼ਰ ਦੀ ਹੈ, ਮਤਲਬ ਕੰਪਨੀ ਵੱਲੋਂ ਇੰਸਟਾਲੇਸ਼ਨ ਹੈ, ਫ੍ਰੀ ਆਫ ਕੋਸਟ ਹੈ।
ਓਕੇ।
ਇਹ ਆਪਣਾ ਦੋ ਸੌ ਚੁਹੱਤਰ ਲੀਟਰ ਦੇ ਵਿੱਚ ਆ ਗਿਆ ਸਰ।
ਹੂੰ। ਓਕੇ।
ਇਹ ਵੀ ਦੋ ਸੌ ਚੁਹੱਤਰ ਲੀਟਰ ਦੇ ਵਿੱਚ ਆ ਗਿਆ। ਇਹ ਸਟੀਲ ਅਲਫਾ ਸਟੀਲ ਕਲਰ ਦੇ ਵਿੱਚ ਆ ਗਿਆ, ਇਹ ਬਲੂ ਸਟੋਨ ਦੇ ਵਿੱਚ ਆ ਗਿਆ, ਸੈਫਰੇ ਬਲੂ ਦੇ ਵਿੱਚ ਜੀ।
ਓਕੇ।
ਇਹ ਆਪਣੇ ਡੀਸੀ ਆ ਗਿਆ, ਅੱਗੇ ਆਪਣਾ ਫਰੋਸਟ ਵੀ ਆ ਗਿਆ, ਡਬਲ ਡੋਰ ਆ ਗਿਆ ਸਰ ਵਰਲਪੂਲ 'ਚ।
ਓਕੇ। ਸੋ ਡਬਲ ਡੋਰ ਤੁਸੀਂ ਦੇਖ ਸਕਦੇ ਹੋ, ਵਧੀਆ ਖੁੱਲੀ ਸਪੇਸ ਹੈਗੀ।
ਖੁੱਲੀ ਸਪੇਸ ਹੈ ਸਰ, ਮਤਲਬ ਇਸ ਦੇ ਵਿੱਚ ਵਾਈਡ ਰੇਂਜ ਆ ਗਈ ਆਪਣੇ ਲਵੇ ਜੀ। ਸਾਰੇ ਆਟੋ ਡੀਫਰੋਸਟ ਨੇ, ਇੱਕ ਸਾਲ ਦੀ ਫੁੱਲ ਹੈ, ਦਸ ਸਾਲ ਦੀ ਕੰਪਰੈਸ਼ਰ ਦੀ ਹੈ ਜੀ।
ਓਕੇ।
ਇਸ ਦੇ ਵਿੱਚ ਕੰਪਨੀ ਵੱਲੋਂ ਐਡੀਸ਼ਨਲ ਆਈ ਵੀ ਹੈ ਸਰ, ਮਤਲਬ ਦੋ ਸਾਲ ਦੀ ਹੈ ਫੁੱਲ ਵਾਰੰਟੀ, ਦਸ ਸਾਲ ਦੀ ਕੰਪਰੈਸ਼ਰ ਦੀ, ਇੱਕ ਸਾਲ ਦੀ ਐਡੀਸ਼ਨਲ ਹੈ ਇਸ ਦੇ ਵਿੱਚ ਵਾਰੰਟੀ ਜੀ।
ਓਕੇ। ਓਕੇ।
ਹਾਂ ਹਾਂ ਇਹ ਫੁੱਲੀ ਮਤਲਬ ਪ੍ਰਾਈਮ ਕਨਵਰਟੀਬਲ, ਇੱਕ ਤਾਂ ਹੁੰਦਾ ਕਨਵਰਟੀਬਲ, ਇਹ ਹੁੰਦਾ ਪ੍ਰਾਈਮ ਕਨਵਰਟੀਬਲ।
ਹੂੰ।
ਪ੍ਰਾਈਮ ਕਨਵਰਟੀਬਲ ਦੇ ਮਤਲਬ ਵਿੱਚ ਇਸ ਦੇ ਵਿੱਚ ਆਪਣੀ ਬਿਜਲੀ ਦੀ ਸੇਵਿੰਗ ਹੁੰਦੀ ਹੈ ਜੀ।
ਓਕੇ।
ਟਾਈਮ ਸੇਵਿੰਗ ਮਸ਼ੀਨ ਹੈ ਇਹ, ਮਤਲਬ ਜਿਹਨੂੰ ਕਿਹਾ ਜਾਂਦਾ ਜੀ। ਜੀ ਇਸ ਦੇ ਵਿੱਚ ਮਤਲਬ ਬਰਫ਼ ਵਾਲਾ ਖਾਨਾ ਥੱਲੇ ਹੈ ਅਤੇ ਸਬਜ਼ੀਆਂ ਵਾਲਾ ਖਾਨਾ ਉੱਪਰ ਹੈ।
ਹੂੰ।
ਮਤਲਬ ਆਪਾਂ ਨੂੰ ਝੁਕਣ ਦੀ ਜ਼ਰੂਰਤ ਨਹੀਂ ਹੈਗੀ, ਅਗਰ ਆਪਾਂ ਨੇ ਦੇਖਣਾ ਆਪਾਂ ਨੂੰ ਸਾਹਮਣੇ ਪ੍ਰੈਜ਼ੈਂਟ ਦਿਖੇਗਾ ਜੀ ਸਾਰਾ ਕੁਛ। ਇਹ ਹੁੰਦਾ ਪ੍ਰਾਈਮ ਕਨਵਰਟੀਬਲ ਦੇ ਵਿੱਚ। ਇਸ ਦੇ ਵਿੱਚ ਮਤਲਬ ਨਾ ਇਹ ਪ੍ਰਾਈਮ ਫਰੈਸ਼ ਔਰ ਪ੍ਰਾਈਮ ਕਨਵਰਟੀਬਲ, ਇਹ ਪੰਜ ਤਰੀਕਿਆਂ ਦੇ ਵਿੱਚ ਕਨਵਰਟ ਹੋ ਜਾਂਦਾ ਜੀ ਫਰਿੱਜ।
ਓਕੇ, ਜਿਵੇਂ ਜਿਵੇਂ ਆਪਣੀ ਨੀਡ ਹੈ।
ਜਿਵੇਂ ਜਿਵੇਂ ਆਪਦੀ ਨੀਡ ਹੈ ਉਵੇਂ ਉਵੇਂ ਮਤਲਬ ਇਹ ਕਨਵਰਟ ਹੋ ਜਾਏਗਾ ਜੀ।
ਹੂੰ।
ਮਤਲਬ ਇਹ ਪੂਰੇ ਦਾ ਪੂਰਾ ਫਰਿੱਜ ਵੀ ਬਣ ਜਾਏਗਾ, ਅਗਰ ਆਪਾਂ ਨੇ ਬਣਾਉਣਾ ਹੋਵੇ ਸਰਦੀਆਂ ਦੇ ਵਿੱਚ, ਉਹ ਵੀ ਹੋ ਜਾਏਗਾ ਜੀ।
ਕਿਆ ਬਾਤ ਹੈ ਜੀ।
ਮਤਲਬ ਕੋਈ ਸਮਝ ਲਓ ਆਪਾਂ ਨੇ ਚਿਕਨ ਵਗੈਰਾ ਬਣਾਉਣਾ ਜਾਂ ਕੁਛ ਆਪਾਂ ਨੇ ਮੈਰੀਨੇਟ ਕਰਕੇ ਉਰੇ ਰੱਖਣਾ, ਜਿਹੜੀ ਚੀਜ਼ ਸਮਝ ਲਓ ਪੰਜ ਘੰਟਿਆਂ 'ਚ ਤਿਆਰ ਹੁੰਦੀ ਹੈ, ਉਰੇ ਆਪਣੀ ਦੋ ਘੰਟਿਆਂ ਦੇ ਵਿੱਚ ਆਪਾਂ ਰੱਖ ਕੇ ਆਪਣਾ ਤਿਆਰ ਕਰ ਸਕਦੇ ਹਾਂ।
ਹੂੰ।
ਇਸ ਕਰਕੇ ਇਹਨੂੰ ਟਾਈਮ ਸੇਵਿੰਗ ਮਸ਼ੀਨ ਵੀ ਕਹਿੰਦੇ ਨੇ ਜੀ।
ਬਿਲਕੁਲ।
ਹਾਂਜੀ, ਪੈਣਾ ਆਪਣਾ ਸੈਮਸੰਗ ਦਾ ਆ ਗਿਆ, ਸੋਰੀ ਜੀ, ਇਹਨੂੰ ਕਹਿੰਦੇ ਨੇ ਆਪਣੇ ਫਾਈਵ ਇਨ ਵਨ ਕਨਵਰਟੀਬਲ ਜੀ। ਇਹ ਆਪਾਂ ਪੰਜ ਤਰੀਕਿਆਂ ਨਾਲ ਕਨਵਰਟ ਕਰ ਸਕਦੇ ਹਾਂ ਜੀ।
ਓਕੇ।
ਹਾਂਜੀ ਹਾਂਜੀ ਇਸ ਦੇ ਵਿੱਚ ਇੱਕ ਇਹ ਵੀ ਗੱਲ ਹੈ ਜੀ, ਜੇ ਆਪਾਂ ਇਹਨੂੰ ਫਰਿੱਜ ਬਣਾਉਣਾ ਚਾਹੀਏ, ਇਹਨੂੰ ਬੰਦ ਕਰਨਾ ਚਾਹੀਏ, ਪੂਰੇ ਦਾ ਪੂਰਾ ਇੱਕ ਸਿੰਗਲ ਫਰਿੱਜ ਵੀ ਬਣ ਸਕਦਾ, ਇੱਕ ਸੌ ਅੱਠ ਲੀਟਰ ਦਾ ਰਹਿ ਜਾਏਗਾ ਜੀ ਇਹ।
ਓਕੇ।
ਜਦ ਕਿ ਇਹ ਐ ਸਮਝ ਲਓ ਤੁਸੀਂ ਪੰਜ ਸੌ ਤੀਹ ਲੀਟਰ ਦਾ ਫਰਿੱਜ ਹੈ, ਅਗਰ ਆਪਾਂ ਇਕੱਲੇ ਹਾਂ ਤਾਂ ਆਪਾਂ ਨੂੰ ਇੱਕ ਸੌ ਅੱਠ ਲੀਟਰ ਦਾ ਵੀ ਬਣਾ ਸਕਦੇ ਹਾਂ ਜੀ,
ਓਕੇ, ਮਤਲਬ ਜਿੰਨੀ ਕੁ ਜ਼ਰੂਰਤ ਹੈ ਓਨਾ ਕੁ ਇਹ ਯੂਜ਼ ਹੋ ਸਕਦਾ।
ਯੂਜ਼ ਕਰ ਸਕਦੇ ਹਾਂ ਜੀ ਆਪਾਂ।
ਫਰਿੱਜ ਆਪਾਂ ਦੇਖ ਲਏ ਤੇ ਨਾਲ ਹੀ ਹੁਣ ਵਾਸ਼ਿੰਗ ਮਸ਼ੀਨ ਦੀ ਵੀ ਇੱਕ ਵਾਰ ਦੁਬਾਰਾ ਤੋਂ ਗੱਲ ਕਰਦੇ ਆਂਗੇ, ਤੇ ਦੱਸੋ ਵੀਰੇ ਵਾਸ਼ਿੰਗ ਮਸ਼ੀਨ ਬਾਰੇ।
ਜੀ। ਆਪਣੇ ਕੋਲ ਵਾਸ਼ਿੰਗ ਮਸ਼ੀਨ 'ਚ ਵਾਈਡ ਰੇਂਜ ਹੈ, ਸੈਮਸੰਗ, ਪੈਨਾਸੋਨਿਕ, ਵਰਲਪੂਲ, ਇਸ ਦੇ ਵਿੱਚ ਅਲੱਗ-ਅਲੱਗ ਰੇਂਜ ਆ ਜਾਂਦੀ ਹੈ ਆਪਣੇ ਕੋਲ ਅੱਠ ਕਿਲੋ, ਸਾਢੇ ਅੱਠ ਕਿਲੋ, ਨੌ ਕਿਲੋ, ਸਾਢੇ ਨੌ ਕਿਲੋ, ਬਾਰਾਂ ਕਿਲੋ, ਸੱਤ ਕਿਲੋ, ਸਾਰੀ ਵਾਈਡ ਰੇਂਜ ਹੈ।
ਹੂੰ।
ਮਤਲਬ ਇਸ ਦੇ ਵਿੱਚ ਆਪਣੇ ਕੋਲ ਫਰੰਟ ਲੋਡਸ ਆ ਜਾਂਦੇ ਨੇ, ਪੈਨਾਸੋਨਿਕ, ਸੈਮਸੰਗ, ਵਰਲਪੂਲ ਸਾਰੇ ਆ ਜਾਂਦੇ ਨੇ ਜੀ।
ਹੂੰ। ਓਕੇ।
ਦਸ ਸਾਲ ਦੀ ਇਹਨਾਂ ਦੀ ਮੋਟਰਾਂ ਦੀ ਹੈ ਜੀ, ਦੋ ਸਾਲ ਦੀ ਇਹਨਾਂ ਦੀ ਕੰਪਲੀਟ ਵਾਰੰਟੀ ਹੈ, ਇੱਕ ਸਾਲ ਦੀ ਇਹਦੀ ਆਫਰ ਚਾਹੀ ਵੀ ਹੈ ਮਤਲਬ।
ਓਕੇ।
ਹਾਂਜੀ ਹਾਂਜੀ, ਇੱਕ ਸਾਲ ਦੀ ਆਪਾਂ ਨੂੰ ਐਡੀਸ਼ਨਲ ਵਾਰੰਟੀ ਹੈ ਜੀ ਇਹਨਾਂ ਚੀਜ਼ਾਂ ਦੀ ਜੀ। ਮਤਲਬ।